ਅਲਕਾਸਰੀ ਹਰਗੋਬਿੰਦਪੁਰ ਦੇ ਨੌਜਵਾਨ Prabhjit Singh ਦੀ ਮਿਲੀ ਕਮਾਰ ਵਿੱਚੋਂ ਲਾਸ਼ ਪਰਿਵਾਰ ਨੇ ਪਿੰਡ ਦੇ ਹੀ ਦੋ ਨੌਜਵਾਨਾਂ ਤੇ ਲਗਾਏ ਇਹ ਜਿਹੜੀ ਡੈਥ ਹੋਈ ਨੌਜਵਾਨ ਦੀ ਤਾਂ ਡੱਕ ਲੱਗਦਾ ਸੀ ਮੇਰਾ ਮੁੰਡਾ ਵੱਡਾ ਹੈ ਅੱਛਾ ਜੀ ਤੇ ਕੱਲ ਕਿੰਨੇਜੇ ਘਰੋਂ ਆਏ ਅਸੀਂ ਕੱਲ ਇਹਨਾਂ ਦੇ ਨਾਨਕੇ ਇਹਨਾਂ ਦੀ ਮਾਹੀ ਨੂੰ 20 ਦਿਨ ਹੋਏ ਤਾਂ ਉਹਦਾ ਹਿਰਖ ਕਰਨ ਗਏ ਇਹ ਨਾਨਕੇ ਨੇ ਸਾਰੇ ਟੱਬਰੇ ਗਏ ਜੀ ਸਾਡੇ 4 ਵਜੇ ਆਏ ਆ 5 ਵਜੇ ਮੈਨੂੰ ਗੁਰਦੁਆਰੇ ਛੱਡ ਕੇ ਆਇਆ ਜੀ ਤੇ ਉਹ ਤੋਂ ਬਾਅਦ ਵਿੱਚ ਫੋਨ ਆਉਂਦਾ ਵੇ ਇਹਨੂੰ ਮਤਲਬ ਘਰ ਹੀ ਨਾ ਚਾਹ ਪਾਣੀ ਬਣਾ ਕੇ ਪੀਤਾ ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ ਦੋਵੇਂ ਜਾਣੇ ਜੀ ਤੇ ਬਾਕੀ ਬਰਵਾਰੀ ਸਾਡਾ ਦੂਜੇ ਘਰ ਦੀ ਗੱਡੀ ਉੱਧਰ ਖਲਾਰੀ ਸੀ ਉੱਥੇ ਸਾਡੀ ਗੱਡੀ ਛੁੱਟੀ ਤੇ ਨਾਲ ਪਰੌਣਾ ਆਇਆ ਸੀ ਜੀ ਤੇ ਉਹ ਬਾਅਦ ਚ ਉਹ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਵਜੇ ਗੋਲਡੀ ਦਾ ਬਾਜੋ ਸਕੂਟਰੀ ਲੈ ਕੇ ਆਇਆ ਉਹ ਵੜਾ ਕੇ ਲਿਆਇਆ ਉਥੋਂ ਘਰੋਂ ਕਿੱਥੋਂ ਦਾ 골ਡੀ ਹੈ ਉਹ ਆ ਪਿੰਡੋਂ ਹੀ ਸਾਡੇ ਚਿੰਮਿਆਂ ਦਾ ਹੀ ਅੱਛਾ ਜੀ ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲਿਆਇਆ ਵਾ ਬਾਅਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਸੋਟਾ ਜੀ ਇਹ ਇੱਥੇ ਨੰਗਿਆ ਜਦੋਂ ਉਹ ਉਦੋਂ ਇੱਥੇ ਖਲੋਤੇ ਸੀ ਸੜਕਾਂ ਦੇ ਉੱਤੇ ਜੀ ਇਹ 골ਡੀ ਦੇ ਨਾਲ ਹੀ ਹੋਲੇ 골ਡੀ ਜਿਹੜਾ ਇਹਦੇ ਨਾਲ ਹੀ ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ ਉਹ ਮਤਲਬ ਮੁੰਡੇ ਨਸਾ ਪਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ ਮਤਲਬ ਵੀ ਕਾਰਵੀ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪ ਸਮਝ ਲਓਗੇ ਅਨੇਕੀ ਗੇਵੀਏ ਕੋਈ ਇਦਾਂ ਦਾ ਕਰਦਾ ਸੀ ਇਦਾਂ ਕੋਈ ਤੁਹਾਨੂੰ ਜਹਾਇਆ ਇਦਾਂ ਸੱਦ ਕੇ ਹੀ ਕੋਈ ਕਰਵਾ ਦੇ ਤਾਂ ਕਰਵਾ ਦੇ ਓਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ ਕਿਉਂਕਿ ਘਰੋਂ ਖੁੱਲ ਕਦੀ ਦਿੱਤੀ ਨਹੀਂ ਇਹਨੇ ਕੀ ਕੰਮ ਕੀ ਕਰਦਾ ਸੀ ਇਹ ਕੰਮ ਆ ਵਾਈਪ ਖੇੜੇ ਦਾ ਹੀ ਕਰਦਾ ਸੀ ਕੰਮ ਸਾਡਾ ਕਿੰਨੀ ਉਮਰ ਸੀ ਇਹਦੀ 32 ਸਾਲ ਤੇ ਕੀ ਮੰਗ ਕਰਦੇ ਹੋ ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰਨਾ ਵਾ ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ ਜੀ ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਾਣੇ ਰਹੇ ਆ ਮਤਲਬ ਇੱਥੇ ਮਤਲਬ ਵੀ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਮ ਰਿਹਾ ਜੀ ਵਿਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿਕੀ ਅੱਗੇ ਬੋਲਿਆ ਕੁਛ ਨਹੀਂ ਜੀ ਇਹ ਤਿੰਨੇ ਜਾਨੇ ਇਕੱਠੇ ਹੀਗੇ ਮਤਲਬ ਉਹਨਾਂ ਦੀ ਕਾਰਵਾਈ ਨਾਲੇ ਕੰਮ ਹੋਇਆ ਸਾਰੇ

या ना कहते मगर लागवे मान लागवे मेरा ओ रे रे अभी दा घरवा के खिलवे के तो कथा अभी है आ भी आ भी लगे छमैया देख ले ना नहीं बात बोल आप बोल आप सी बोल आप बोल आप सी スタジオ止ま ਕੀ ਨਾਮ ਦਗਾ ਮੇਰਾ ਨਾਮ ਵਿਕਰਮ ਗੀਤ ਸਿੱਤ ਰਣ ਵਾਲੇ ਮੇਰਾ ਚੀਮਾ ਫੁਟੇ ਦਾ ਰਹਿਣ ਵਾਲਾ ਵਾਂ ਤੇ ਇਹ ਜਿਹਨੇ ਡੈਥ ਵੀ ਕੀ ਲੱਗਦੀ ਤੁਹਾਡੇ ਇਹ ਮੇਰੇ ਤਾਜੀ ਦੇ ਬੇਟੇ ਨੇ ਤੇ ਡੈੱਡ ਬੋਡੀ ਸ਼ਰਟ ਘਰ ਰੱਖੀ ਕੀ ਕਰਨੇ ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਸਵੇਰ ਦੇ ਖੱਜਲ ਖਰਾਬ ਹੋਣਦੇ ਆ ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ ਸਾਡੀ ਇੱਥੇ ਸੁਣਨੀ ਹੋਈ ਨਹੀਂ ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਸੜਕਾਂ ਤੇ ਰੁਲਦੀ ਪਈ ਆ ਕੀ ਕਾਰਨ ਕਿ ਮੌਤ ਦਾ ਮੌਤ ਦਾ ਕਾਰਨ ਦੋ ਬੰਦੇ ਨਾਲ ਵਾਦੇ ਘਰੋਂ ਲੈ ਕੇ ਗਏ ਆ ਇਹ ਸਾਡੇ ਪਿੰਡ ਦੇ ਆ ਇੱਕ ਆਪਣੇ ਮਾਰੇ ਗੋਲਡੀ ਆ ਇੱਕ ਵਿਕੀ ਆ ਉਹਨਾਂ ਨੇ ਨਾਲ ਹੀ ਗੱਲਬਾਤ ਕਰਕੇ ਪਹਿਲਾਂ ਸਵੇਰੇ ਪੁੱਛਿਆ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ ਉਹ ਕਿਉਂ ਲੜਨ ਪਏ ਤੂੰ ਜਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਸਾਨੂੰ ਇਨਸਾਫ ਜੇਣਾ ਚਾਹੀਦਾ ਸਾਡਾ ਭਰਾ ਨਰ ਗਿਆ ਸਾਨੂੰ ਇਨਸਾਫ ਦੇਣੇ ਬੰਦ ਕਰ ਦੂ ਮੰਗੀ ਕਰਦੇ ਆ ਮੰਗ ਇਹ ਕਰਦੇ ਆ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ ਹੋਵੇ ਪਰਚਾ ਦਰਜ ਹੋਵੇ ਉਹ ਬੰਦੇ ਜਿਹੜੇ ਇਹਨਾਂ ਦੀ ਪੁਲਿਸ ਦੇ ਹਿਰਾਸਤ ਤੋਂ ਬਾਹਰ ਵਾ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਆਂ ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ ਸਰ ਅੱਜ ਪਿੰਡ ਵਾਲਾਂ ਨੇ ਰੋਡ ਬਲਾਕ ਕੀਤਾ ਹੈ ਕੀ ਕਰਨਾ ਸੀ ਮੈਂ ਜੋ ਇੱਥੇ ਪਿੰਡ ਆਇਆ ਇੱਥੋਂ ਹੁਣ ਦੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ ਉਹਦੀ ਡੈਥ ਹੋਈ ਹੈ ਦਸਾਂ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ 골ਡੀ ਮੁੰਡੇ ਦਾ ਨਾਮ ਆ ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ ਇਹ ਹੁਣ ਪੋਸਟਮਾਰਟਮ ਕਰਾਉਣਾ ਉਹਦੇ ਵਜ੍ਹਾ ਉਹਦੇ 'ਚ ਪਤਾ ਲੱਗੂ ਲੇਕਿਨ ਬਿਆਨ ਲੈ ਕੇ ਅਸੀਂ ਪਰਚਾ ਦਰਜ ਕਰ ਰਹੇ ਆ ਪਰਚਾ ਦਰਜ ਕਰਦਿਆਂ ਜੋ ਵੀ ਤਫ਼ਤੀਸ਼ ਸਾਹਮਣੇ ਆਊਗਾ ਉਹ ਸਾਰਾ ਕੁਝ ਬਿਲਕੁਲ ਪਾਰਸਟੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ ਓਏ ਪਰਿਵਾਰ ਬਿਆਨ ਲਿਖਾ ਰਿਹਾ ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਰੀ ਉਚਿਤ ਕਰੀ ਹੋ